ਹਾਂਜੀ ਮਿੱਤਰੋ, ਗੱਲ ਕਰਦੇ ਹਾਂ ਮੌਸਮ ਦੇ ਬਾਰੇ, ਕੀ ਆ ਅਪਡੇਟ ਆ ਮੌਸਮ ਦੀ। ਤੇ ਗੱਲ ਕਰੀਏ ਮੌਸਮ ਦੀ ਤਾਂ ਕਿਸਾਨ ਵੀਰੋ, ਜਿਹੜਾ ਮੌਸਮ ਹੈਗਾ ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ ਦੇ ਵਿਚਕਾਰ ਇੱਕ ਸਿਸਟਮ ਲੱਗਣ ਜਾ ਰਿਹਾ ਗਾ ਹਨੇਰੀ ਅਤੇ ਮੀਂਹ ਵਾਲਾ। ਤੇ ਚੌਦਾਂ ਤੇ ਪੰਦਰਾਂ ਜਿਹੜੇ ਮੇਨ ਦਿਨ ਰਹਿਣਗੇ, ਹਨੇਰੀ ਚੱਲੂਗੀ ਪੰਜਾਹ ਤੋਂ ਲੈ ਕੇ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਤੇਜ਼ ਹਨੇਰ ਤੇ ਮੀਂਹ ਜਿਹੜਾ ਗਰਜ ਚਮਕ ਦੇ ਨਾਲ ਆ ਜਿਹੜਾ ਮੀਂਹ ਵੀ ਪਵੇਗਾ ਬਹੁਤੇ ਏਰੀਆ ਵਿੱਚ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਏਰੀਆ ਨੂੰ ਪ੍ਰਭਾਵਿਤ ਕਰੇਗਾ। ਤੇ ਤੇਜ਼ ਹਨੇਰ ਆਪਾਂ ਤੁਹਾਨੂੰ ਕਹਿ ਤਾ ਗਾ। ਤੇ ਮੇਨ ਇਹਦਾ ਜਿਹੜਾ ਸਿਸਟਮ ਦਾ ਦਿਨ ਹੈਗਾ ਉਹ ਚੌਦਾਂ ਤੇ ਪੰਦਰਾਂ ਜਿਹੜੀ ਮਾਰਚ ਰਹਿ ਸਕਦੇ ਹੈਗੇ। ਬਾਕੀ ਜਿਹੜੇ ਬੱਦਲਵਾਈ ਆ ਉਹ ਤੇਰਾਂ ਤੋਂ ਬਣਨੀ ਜਿਹੜੀ ਸਟਾਰਟ ਹੋ ਜੂਗੀ ਤੇ ਇਹਨਾਂ ਦਿਨਾਂ ਦੇ ਵਿੱਚ ਤੇਰਾਂ ਤੇ ਚੌਦਾਂ ਨੂੰ ਤੇ ਪੰਦਰਾਂ ਨੂੰ ਤੇ ਸੋਲਾਂ ਦੇ ਵਿਚਕਾਰ ਇਹ ਸਿਸਟਮ ਲੱਗ ਸਕਦਾ। ਬਾਕੀ ਜੇ ਕੋਈ ਸਿਸਟਮ ਦੇ ਵਿੱਚ ਬਦਲਾਅ ਹੁੰਦਾ ਤਾਂ ਆਪਾਂ ਤੁਹਾਨੂੰ ਫਿਰ ਅਪਡੇਟ ਕਰਾਂਗੇ। ਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਬਹੁਤੇ ਏਰੀਆ ਦੇ ਵਿੱਚ ਮੋਟੀ ਗੜੇਮਾਰੀ ਵੀ ਹੋ ਸਕਦੀ ਹੈ ਇਹ ਸਿਸਟਮ ਦੇ ਵਿੱਚ। ਤੇ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਹੁਣ ਦੋ ਕੁ ਦਿਨ ਹੋ ਗਏ ਜ਼ਿਆਦਾ ਹੀਟ ਬਣ ਰਹੀ ਆ ਤੇ ਇਹਦੇ ਨਾਲ ਕੀ ਹੋਣਾ, ਗਰਜ ਚਮਕ ਵਾਲੇ ਬੱਦਲ ਬਣਨਗੇ ਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਗੜੇਮਾਰੀ ਵੀ ਹੋਊਗੀ ਬਹੁਤੇ ਏਰੀਆ ਦੇ ਵਿੱਚ ਤੇ ਨਾਲ ਤੇਜ਼ ਹਨੇਰ ਆ ਜਿਹੜਾ ਉਹ ਵੀ ਚੱਲਣ ਦੀ ਪੂਰੀ ਉਮੀਦ ਬਣ ਗਈ ਹੈਗੀ। ਤੇ ਧੰਨਵਾਦ ਜੀ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਪੇਜ ਨੂੰ ਜਰੂਰ ਫੋਲੋ ਕਰਨਾ।